ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ। ਗੁਰ ਬਿਨ ਗਿਆਨ ਨ ਹੋਏ, ਪੌੜੀ ਪੜਿਆ ਹੋਵੇ ਗੁਨੇਗਾਰ। ਤਾਇਓ ਮੀ ਸਾਧਨਾ ਮਾਰੀਏ, ਜਿਹ ਕਲ ਕਲਣਾ ਤੇਵੇ ਹੋ ਨਾ ਹੋ ਬਜਾਰੀਏ, ਅਸੀਂ ਕਲ ਨ ਖੇਡੀਐ। ਜਿਤ ਦਰਗਾਹ ਗਿਆ ਹਾਰੀਏ, ਬੜਾ ਤੇ ਹੋਮੀਆਂ ਵਿਚਾਰ ਅੱਗੇ ਵਿਚਾਰੀਐ, ਮੂੰਹ ਚਲੇ ਸੋ ਅੱਗੇ ਮਾਰੀਐ, ਅੱਗੇ ਮਾਰੀਐ, ਅੱਗੇ ਮਾਰੀਐ।
ਪੌੜੀ ਪੜਿਆ ਹੋਵੇ ਗੁਨੇਗਾਰ ਤਾਂ ਉਮੀ ਸਾਧਨਾ ਮਾਰੀਐ, ਜਿਹਾ ਕਾਲੇ ਕਾਲਣਾ ਤੇ ਵੇ ਹੋਣਾ ਉਪਚਾਰੀਐ, ਐਸੀ ਕਲਾ ਨਾ ਖੇਡੀਐ ਜਿੱਧਰ ਕੇ ਗਿਆ ਹਾਰੀ।